ਬਹੁਤ ਹੀ ਜ਼ਿਆਦਾ ਹੀ ਕੜਾਕੇ ਦੀ ਜਿਹੜੀ ਧੁੰਦ ਹੈ ਪਈ ਹੋਈ ਆ। ਸੋ ਰੋਡ ਤੇ ਜਦੋਂ ਵੀ ਨਿਕਲਣਾ, ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ ਆਪਣਾ ਜਿਹੜਾ ਪੂਰਾ ਧਿਆਨ ਰੱਖ ਕੇ ਰੋਡ ਤੇ ਨਿਕਲੋ, ਕਿਉਂਕਿ ਇਹ ਗੱਡੀਆਂ ਜਿਹੜੀਆਂ ਨੇ, ਕਾਰਾਂ ਦੇ ਵਿੱਚ ਤਾਂ ਖਾਸ ਕਰਕੇ ਬਿਲਕੁਲ ਵੀ ਬਾਹਰ ਨਹੀਂ ਪਤਾ ਲੱਗਦਾ, ਧੁੰਦ ਜ਼ਿਆਦਾ ਲੱਗਦੀ ਹੈ, ਹੋਰ ਵੀ ਜ਼ਿਆਦਾ ਲੱਗਦੀ ਹੈ। ਵਾਕਿਆ 'ਚ ਧੁੰਦ ਪਈ ਵੀ ਬਹੁਤ ਜ਼ਿਆਦਾ ਹੋਈ ਹੈ। ਹਾਲਾਂਕਿ ਟਰੱਕ ਬੱਸ ਦਾ ਜਿਹੜਾ ਡਰਾਈਵਰ ਹੁੰਦਾ, ਉਹ ਹਾਈਟ ਤੇ ਬੈਠਾ ਹੁੰਦਾ, ਤਾਂ ਉਹ ਥੋੜ੍ਹਾ ਜਿਹਾ ਉੱਚਾ ਹੋਣ ਕਰਕੇ ਨਾ ਥੋੜ੍ਹਾ ਜਿਹਾ ਦੂਰ ਤੱਕ ਦਿਖਦਾ ਆ। ਕਾਰਾਂ ਦੇ ਵਿੱਚ ਬੈਠ ਕੇ ਤਾਂ ਬਿਲਕੁਲ ਨਜ਼ਦੀਕ ਤੱਕ ਵੀ ਨਹੀਂ ਦਿਖਦਾ। ਸੋ ਮੋਟਰਸਾਈਕਲ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਕਿ ਆਪਣੀ ਜਿਹੜੀ ਸੇਫਟੀ ਆਪਣੇ ਹੱਥ ਦੇ ਵਿੱਚ ਹੈ। ਪਰਿਵਾਰਾਂ ਵਾਲੇ ਵੀਰ ਵੀ ਬਾਹਰ ਕੰਮ ਕਰਦੇ ਫਿਰਦੇ ਆ, ਜਿਵੇਂ ਕਹਿ ਲਈਏ ਇਹ ਡਿਲੀਵਰੀ ਵਾਲੇ ਵੀਰ, ਇਹਨਾਂ ਦੇ ਲਈ ਖਾਸ ਕਰਕੇ ਬਹੁਤ ਜ਼ਰੂਰੀ ਆ, ਕਿਉਂਕਿ ਆਪਣੇ ਪਰਿਵਾਰ ਛੱਡ ਕੇ ਮਜਬੂਰੀਆਂ ਕਾਰਨ ਇਹਦੀ ਧੁੰਦ ਦੇ ਵਿੱਚ ਫਿਰ ਰਹੇ ਨੇ। ਸੋ ਸਾਰੇ ਗੱਡੀਆਂ, ਕਾਰਾਂ, ਹੋਰ ਜਿੰਨੇ ਵੀ ਸਾਧਨਾਂ ਵਾਲੇ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਮੋਟਰਸਾਈਕਲ ਵਾਲੇ ਵੀਰਾਂ ਵੱਲ ਖਾਸ ਕਰਕੇ ਧਿਆਨ ਦਿਆ ਕਰੋ ਜਦੋਂ ਵੀ ਰੋਡ ਤੇ ਜਾਂਦੇ ਹੋ। ਤੁਹਾਡੇ ਵੀ ਪਰਿਵਾਰ ਉਨੇ ਜ਼ਰੂਰੀ ਨੇ ਜਿੰਨੇ ਉਹਨਾਂ ਦੇ ਨੇ। ਇਹ ਰੋਡ ਤੇ ਵੀ ਜਦੋਂ ਨਿਕਲਦੇ ਹੋ ਤਾਂ ਬੜੇ ਪਿਆਰ ਦੇ ਨਾਲ ਗੱਡੀਆਂ ਕਾਰਾਂ ਜਿਹੜੀਆਂ ਸਮਝ ਦੇ ਨਾਲ ਚਲਾਇਆ ਕਰੋ, ਤਾਂ ਜੋ ਕਿਸੇ ਦਾ ਤੇ ਤੁਹਾਡਾ ਨੁਕਸਾਨ ਨਾ ਹੋ ਸਕੇ। ਸਾਰੇ ਵੀਰ ਆਪਣੇ ਘਰਾਂ 'ਚ, ਪਰਿਵਾਰਾਂ 'ਚ ਪਹੁੰਚਣ। ਤਾਂ ਇਹ ਵੀ ਚਲੋ ਇੱਕ ਜਿਹੜੀ ਕੁਦਰਤ ਹੈ, ਇਹ ਨੇਚਰ ਹੈ, ਇਹਨੇ ਵੀ ਆਉਣਾ ਹੁੰਦਾ। ਧੁੰਦ ਦਾ ਵੀ ਟਾਈਮ ਹੈ, ਦੌਰ ਹੈ, ਇਹਨੇ ਵੀ ਪੈਣਾ ਹੁੰਦਾ, ਜ਼ਰੂਰੀ ਹੁੰਦੀ ਹੈ ਪੈਣੀ। ਸੋ ਸਾਨੂੰ ਸਾਰਿਆਂ ਨੂੰ ਰਲ ਕੇ ਇਹੀ ਜਿਹੜਾ ਉਪਰਾਲਾ ਕਰਨਾ ਚਾਹੀਦਾ ਕਿ ਆਪਾਂ ਇਸ ਧੁੰਦ ਦੇ ਵਿੱਚੋਂ ਬੜੀ ਹੀ ਸੇਫਟੀ ਦੇ ਨਾਲ ਆਪਣੇ ਘਰ ਪਹੁੰਚੀਏ, ਬਚੀਏ ਕਿਸੇ ਵੀ ਤਰ੍ਹਾਂ ਦੀ ਦੁਰਘਟਨਾ ਤੋਂ। ਤਾਂ ਤੁਸੀਂ ਦੇਖ ਰਹੇ ਹੋ ਧੁੰਦ ਜਿਹੜੀ ਆ ਬਿਲਕੁਲ ਪੂਰੇ ਸ਼ਹਿਰ ਦੇ ਵਿੱਚ ਫਿਰ ਰਿਹਾ। ਖਰੜ ਸ਼ਹਿਰ ਤੇ ਮੋਹਾਲੀ ਸ਼ਹਿਰ, ਚੰਡੀਗੜ੍ਹ ਦੇ ਵਿੱਚ ਹੈ, ਇੰਨੀ ਧੁੰਦ ਹੈ ਤੇ ਬਾਹਰ ਰੋਡ ਤੇ ਕਿੰਨੀ ਜ਼ਿਆਦਾ ਧੁੰਦ ਹੋਵੇਗੀ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਇਹ ਸ਼ਹਿਰ ਦੇ ਵਿੱਚ ਹੈ, ਸ਼ਹਿਰ ਦੇ ਵਿੱਚ ਹਾਲਾਂਕਿ ਹੀਟ ਬਹੁਤ ਹੁੰਦੀ ਹੈ, ਚੁੱਲ੍ਹੇ ਬਲਦੇ ਨੇ, ਹੀਟਰ ਚੱਲਦੇ ਨੇ, ਗੱਡੀਆਂ ਕਾਰਾਂ ਘੁੰਮਦੀਆਂ ਨੇ, ਪਰ ਫਿਰ ਵੀ ਇਹ ਪੂਰੇ ਤੁਸੀਂ ਦੇਖ ਰਹੇ ਹੋ ਉੱਪਰ ਜਿਹੜਾ ਬ੍ਰਿਜ ਹੈ, ਖਰੜ ਸ਼ਹਿਰ ਦੀ ਇਹ ਵੀਡੀਓ ਹੈ ਜਿੱਥੇ ਬਿਲਕੁਲ ਵੀ ਕੁਝ ਨਹੀਂ ਦਿਖਾਈ ਦੇ ਰਿਹਾ। ਤਾਂ ਹੋਰ ਜਿਹੜੇ ਮੇਨ ਰੋਡ ਨੇ ਜਿੱਥੇ ਆਲੇ ਦੁਆਲੇ ਖੇਤ ਲੱਗਦੇ ਨੇ, ਕਣਕਾਂ ਨੂੰ ਪਾਣੀ ਲੱਗੇ ਹੋਏ ਨੇ, ਤਾਂ ਕਿੰਨੀ ਜ਼ਿਆਦਾ ਧੁੰਦ ਹੋਵੇਗੀ। ਬਹੁਤ ਹੀ ਜ਼ਿਆਦਾ ਜਿਹੜਾ ਰਿਸਕੀ ਆ ਉਹ ਮਾਹੌਲ ਹੋਇਆ ਪਿਆ। ਤਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਤਾਂ ਰੋਡ ਦੇ ਉੱਪਰ ਕਈ ਬੰਦਿਆਂ ਨੂੰ ਇਸ ਤਰ੍ਹਾਂ ਹੁੰਦਾ, ਦੇਖੋ ਹੁਣ ਜਿਹੜੀਆਂ ਗੱਡੀਆਂ ਰੋਡ ਤੇ ਖੜ੍ਹਦੀਆਂ, ਇਹਨਾਂ ਨੂੰ ਬੇਨਤੀ ਹੈ ਕਿ ਆਪਣੇ ਇੰਡੀਕੇਟਰ ਲਾ ਕੇ ਖੜਾਓ ਭਾਈ। ਇਸ ਤਰ੍ਹਾਂ ਵੀ ਇਹ ਵੀ ਇੱਕ ਹਾਦਸੇ ਦਾ ਕਾਰਨ ਹੈ ਜਿਸ ਦੇ ਨਾਲ ਭਿਆਨਕ ਜਿਹੜਾ ਹਾਦਸਾ ਉਹ ਵਾਪਰ ਸਕਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਧੁੰਦ, ਸ਼ਹਿਰ ਦੇ ਵਿੱਚ ਇੰਨੀ ਧੁੰਦ ਆ ਤਾਂ ਬਾਹਰ ਕਿੰਨੀ ਹੋਏਗੀ, ਆਪੇ ਅੰਦਾਜ਼ਾ ਲਾ ਸਕਦੇ ਹੋ। ਸੋ ਇਹੀ ਸਾਰਿਆਂ ਨੂੰ ਬੇਨਤੀ ਹੈ, ਅਪੀਲ ਹੈ ਹੱਥ ਜੋੜ ਕੇ ਕਿ ਆਪਣੇ ਪਰਿਵਾਰਾਂ ਦੇ ਲਈ, ਆਪਣੀ ਸਿਹਤ ਦੇ ਲਈ, ਆਪਣੇ ਕਿਸੇ ਨੁਕਸਾਨ ਹੋਣ ਤੋਂ ਬਚਾਓ ਆਪਣੇ ਆਪ ਨੂੰ, ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਤੁਹਾਡਾ ਹੋ ਜੇ। ਸੋ ਇਸ ਕਰਕੇ ਹੌਲੀ ਸਮਝ ਨਾਲ, ਪਿਆਰ ਨਾਲ ਚੱਲਣ ਦੀ ਲੋੜ ਹੈ। ਖਾਸ ਕਰਕੇ ਜਿਹੜੇ ਵੀਰ ਡਰਿੰਕ ਵੀ ਕਰਦੇ ਨੇ, ਅੱਜ ਕੱਲ੍ਹ ਦੇ ਦਿਨਾਂ 'ਚ ਚਲੋ ਆਮ ਜਿਹੀ ਗੱਲ ਹੈ, ਠੰਡ ਤੋਂ ਰਾਹਤ ਪਾਉਣ ਲਈ ਬੰਦਾ ਇੱਕ ਦੋ ਪੈਗ ਲਾ ਹੀ ਲੈਂਦਾ। ਸੋ ਪੈਗ ਜ਼ਰੂਰ ਲਾਓ ਭਰਾਵੋ, ਪੈਗ ਲਾ ਕੇ ਇੰਨੇ ਵੀ ਐਡਵਾਂਸ ਨਾ ਹੋ ਜਾਓ ਤਾਂ ਜੋ ਕਿਸੇ ਦਾ ਨੁਕਸਾਨ ਹੋ ਸਕੇ ਜਾਂ ਫਿਰ ਤੁਹਾਡਾ ਨੁਕਸਾਨ ਹੋ ਸਕੇ। ਆਲੇ ਦੁਆਲੇ ਦਰਖਤ ਵੀ ਹੁੰਦੇ ਨੇ ਰੋਡ ਤੇ, ਡਿਵਾਈਡਰ ਤੇ ਗੱਡੀ ਕਈ ਵਾਰੀ ਚੜ੍ਹ ਜਾਂਦੀ ਹੈ। ਸੋ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਆਪਣਾ ਜਿਹੜਾ ਧਿਆਨ ਰੱਖਿਆ ਜਾਵੇ। ਬਹੁਤ ਹੀ ਜਿਹੜੀ ਸਮਝਦਾਰੀ ਦੇ ਨਾਲ ਡਰਾਈਵ ਤੁਸੀਂ ਕਰੋ, ਤਾਂ ਜੋ ਆਪਣੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਦੇ ਨਾਲ ਤੁਸੀਂ ਪਹੁੰਚ ਸਕੋ, ਕਿਉਂਕਿ ਘਰਾਂ ਦੇ ਵਿੱਚ ਤੁਹਾਡੀ ਕੋਈ ਵੇਟ ਕਰਦਾ, ਬੱਚੇ ਵੇਟ ਕਰਦੇ ਆ, ਭੈਣਾਂ, ਮਾਂ ਬਾਪ, ਸਾਰੇ ਹੀ ਪਰਿਵਾਰ ਦੇ ਮੈਂਬਰਾਂ ਦੇ ਵਿੱਚੋਂ ਕਿਸੇ ਨਾ ਕਿਸੇ ਦਾ ਕੋਈ ਨਾ ਕੋਈ ਪਰਿਵਾਰਕ ਮੈਂਬਰ ਵੇਟ ਜ਼ਰੂਰ ਕਰਦਾ ਹੁੰਦਾ। ਸੋ ਆਓ ਆਪਾਂ ਸੜਕ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ, ਤਾਂ ਇਸ ਮੌਸਮ ਦੀ ਜਿਹੜੀ ਪ੍ਰਕਿਰਿਆ ਉਸ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਸਾਰੇ ਰਲ ਮਿਲ ਕੇ ਪ੍ਰਣ ਕਰੀਏ ਕਿ ਰੋਡ ਤੇ ਜਾਂਦੇ ਹੋਏ ਕਿਸੇ ਵੀ ਤਰ੍ਹਾਂ ਦੀ ਅਣਗਹਿਲੀ ਨਹੀਂ ਵਰਤਣੀ। ਸੋ ਆਸ ਕਰਦੇ ਹਾਂ ਤੁਸੀਂ ਇਸ ਵੀਡੀਓ ਨੂੰ ਪਿਆਰ ਦਿਓਗੇ, ਲਾਈਕ ਸ਼ੇਅਰ ਕਰੋਗੇ। ਸੋ ਅਸੀਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਹੈ ਆਪਾਂ ਬਣਾਉਂਦੇ ਰਵਾਂਗੇ। ਸੋ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸ਼ਿਰਕਤ ਟੀਵੀ ਨੂੰ ਸਬਸਕ੍ਰਾਈਬ ਕਰੋ। ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ, ਤਿੰਨੇ ਪਲੇਟਫਾਰਮਾਂ ਤੇ shirkattv ਨੂੰ ਜਰੂਰ ਫੋਲੋ ਕਰਿਓ।